Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸੇਲ ਲਗਾਈ ਹੈ ਇੱਕ ਜੁਲਾਈ ਤੋਂ ਲੈ ਕੇ ਇਕੱਤੀ ਜੁਲਾਈ ਤੱਕ, ਤੇ ਇਸ ਦੇ ਮੁਤਾਬਕ ਆਪਾਂ ਤੁਹਾਨੂੰ ਬਹੁਤ ਸਸਤੇ ਸੂਟ ਦਵਾਂਗੇ ਜੀ। ਤੇ ਤੁਹਾਨੂੰ ਦੋ ਦੋ ਤਿੰਨ ਤਿੰਨ ਸੌ ਰੁਪਏ ਦਾ ਇੱਕ ਸੂਟ 'ਚ ਫਾਇਦਾ ਹੋਏਗਾ ਜੀ। ਤੇ ਉਹਦੇ ਨਾਲ ਨਾਲ ਤੁਸੀਂ ਜੇ ਪੰਜ ਹਜ਼ਾਰ ਦਾ ਕੱਪੜਾ ਲਓਗੇ ਤਾਂ ਤੁਹਾਨੂੰ ਇੱਕ ਦੁਪੱਟਾ ਫ੍ਰੀ ਮਿਲੂਗਾ, ਤੇ ਜੇ ਤੁਸੀਂ ਦਸ ਹਜ਼ਾਰ ਦਾ ਸੂਟ ਕੱਪੜਾ ਲਓਗੇ ਤਾਂ ਤੁਹਾਨੂੰ ਇੱਕ ਸੂਟ ਫ੍ਰੀ ਮਿਲੂਗਾ, ਤੇ ਜੇ ਤੁਸੀਂ ਉਸ ਤੋਂ ਵੀ ਉੱਪਰ ਲਓਗੇ ਤਾਂ ਤੁਹਾਨੂੰ ਹੋਰ ਵੱਡਾ ਗਿਫਟ ਮਿਲੂਗਾ ਜੀ। ਤੇ ਬਾਕੀ ਸਾਰੇ ਸੂਟਾਂ ਤੇ ਆਪਾਂ ਨੇ ਰੇਟ ਵੀ ਬਹੁਤ ਘੱਟ ਕੀਤੇ ਨੇ ਤੇ ਤੁਹਾਨੂੰ ਗਿਫਟ ਵੀ ਮਿਲੂਗਾ। ਤੇ ਆਹ ਦੇਖੋ ਜੀ ਸੂਟ, ਆਹ ਦੇਖੋ ਜੀ, ਪਿਓਰ ਕੋਟਨ ਦਾ ਸੂਟ ਹੈਗਾ ਦੇਖੋ ਜੀ, ਤੇ ਹੈਂਡ ਵਰਕ ਇਹਦੇ ਤੇ ਕੀਤਾ ਹੋਇਆ, ਦੇਖੋ ਬਹੁਤ ਸੋਹਣਾ। ਤੇ ਆਲ ਓਵਰ ਸੂਟ ਹੈਗਾ ਜੀ ਇਹ ਏਕੇ ਟੈਕਸ ਦਾ। ਫਰੰਟ ਤੇ ਬੈਕ ਤੇ ਦੇਖੋ ਪ੍ਰਿੰਟ ਹੈਗਾ ਕਿੰਨਾ ਸੋਹਣਾ, ਤੇ ਕਲਰ ਬਹੁਤ ਸੋਹਣਾ ਹੈਗਾ ਜੀ। ਤੇ ਇਹ ਇਹਦੀ ਹੈਗੀ ਹੈ ਜੀ ਸਲਵਾਰ, ਤੇ ਇਹਦੀ ਤਿੰਨ ਮੀਟਰ ਸਲਵਾਰ ਹੋਏਗੀ ਤੇ ਢਾਈ ਮੀਟਰ ਇਹਦੀ ਕੁਰਤੀ ਹੋਏਗੀ ਜੀ। ਤੇ ਇਹ ਇਹਦੀ ਪਿੱਕ ਹੋਏਗੀ ਜੀ, ਦੇਖੋ ਇਸ ਤਰ੍ਹਾਂ ਦਾ ਡਿਜ਼ਾਈਨ ਇਹਦਾ ਬਣਿਆ ਬਣੂਗਾ ਜੀ। ਦੇਖੋ ਬਹੁਤ ਸੋਹਣਾ ਸੂਟ ਹੈਗਾ ਇਹ। ਤੇ ਮੈਂ ਹੁਣ ਤੁਹਾਨੂੰ ਦੁਪੱਟਾ ਦਿਖਾਨੀ ਆ ਜੀ ਇਹਦਾ। ਪਿਓਰ ਮਸਲੀਨ ਦਾ ਦੁਪੱਟਾ ਹੈਗਾ ਜੀ ਇਹਦਾ, ਸੌਫਟ ਮਸਲੀਨ, ਪਿਓਰ ਮਸਲੀਨ ਦਾ ਦੁਪੱਟਾ ਹੈਗਾ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਇਹਦੇ ਤੇ ਬਣਿਆ ਹੋਇਆ ਜੀ, ਦੇਖੋ। ਤੇ ਬਹੁਤ ਵਧੀਆ ਕੁਆਲਿਟੀ ਹੈਗੀ ਜੀ ਸੂਟ ਦੀ ਤੇ ਦੁਪੱਟੇ ਦੀ, ਬਿਲਕੁਲ ਸੌਫਟ, ਇਹ ਸਿਰ ਤੇ ਫਿਸਲੇਗਾ ਨਹੀਂ ਤੇ ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਇਹ ਸਾਢੇ ਅਠਾਰਾਂ ਸੌ ਵਾਲਾ ਪੀਸ ਸੀਗਾ ਤੇ ਅੱਜ ਤੁਹਾਨੂੰ ਆਪਾਂ ਸਿਰਫ ਤੇ ਸਿਰਫ ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦਵਾਂਗੇ ਜੀ। ਦੇਖੋ ਇੱਕ ਡਿਜ਼ਾਈਨ ਇਹ ਵਾਲਾ ਆਏਗਾ ਜੀ, ਦੇਖੋ ਇਸ ਤਰ੍ਹਾਂ ਦੀ ਸੂਟ ਦੀ ਲੁੱਕ ਆਏਗੀ। ਦੇਖੋ ਏਕੇ ਟੈਕਸ ਦਾ ਸੂਟ ਹੈਗਾ ਇਹ। ਤੇ ਹੁਣ ਮੈਂ ਤੁਹਾਨੂੰ ਸੂਟ ਖੋਲ ਕੇ ਦਿਖਾਵਾਂਗੀ। ਸੂਟ ਵੀ ਬਹੁਤ ਸੋਹਣਾ ਹੈਗਾ ਜੀ, ਮਹਿੰਦੀ ਕਲਰ ਦਾ ਸੂਟ ਹੈਗਾ ਜੀ। ਤੇ ਆਹ ਦੇਖੋ ਜੀ, ਇਹ ਤੁਸੀਂ ਧਿਆਨ ਨਾਲ ਵੇਖੋ, ਇਹਦੇ ਤੇ ਨਾ ਮਤਲਬ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ ਫਰੰਟ ਤੇ, ਤੇ ਬਹੁਤ ਵਧੀਆ ਕੁਆਲਿਟੀ ਹੈਗੀ ਸੂਟ ਦੀ, ਬਿਲਕੁਲ ਸੌਫਟ। ਤੇ ਫਰੰਟ ਤੇ ਬੈਕ ਸੇਮ ਹੋਏਗਾ ਜੀ, ਇਸੇ ਤਰ੍ਹਾਂ ਫਰੰਟ ਤੇ ਆਏਗਾ ਜੀ ਡਿਜ਼ਾਈਨ ਤੇ ਇਸੇ ਤਰ੍ਹਾਂ ਬੈਕ ਤੇ ਆਏਗਾ ਦੇਖੋ। ਤੇ ਬਹੁਤ ਸੋਹਣਾ ਡਿਜ਼ਾਈਨ ਹੈਗਾ ਇਸ, ਇਹ ਬਾਜੂ ਬਣੂਗੀ ਜੀ ਇੱਥੋਂ। ਤੇ ਬਹੁਤ ਸੋਹਣਾ ਸੂਟ ਹੈਗਾ ਜੀ। ਢਾਈ ਮੀਟਰ ਇਹਦੀ ਕੱਟ ਹੋਏਗੀ ਤੇ ਇਹਦੀ ਤਿੰਨ ਮੀਟਰ ਇਹਦੀ ਸਲਵਾਰ ਹੋਏਗੀ ਜੀ। ਤੇ ਸੂਟ ਦੀ ਕੁਆਲਿਟੀ ਇੱਕ ਨੰਬਰ ਹੋਏਗੀ ਜੀ, ਸੂਟ ਖਰਾਬ ਨਹੀਂ ਹੋਏਗਾ, ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਇਹ ਇਹਦਾ ਮਸਲੀਨ ਦਾ ਦੁਪੱਟਾ ਹੈਗਾ ਜੀ, ਦੇਖੋ ਪਿਓਰ ਮਸਲੀਨ ਦਾ ਦੁਪੱਟਾ ਹੈਗਾ, ਬਿਲਕੁਲ ਸੌਫਟ ਵਾਲਾ। ਤੇ ਦੇਖੋ ਇਹ ਡਿਜ਼ਾਈਨ, ਤੇ ਸਾਰੇ ਸੂਟ ਨਵੇਂ ਡਿਜ਼ਾਈਨ ਹੈਗੇ ਨੇ ਜੀ, ਦੇਖੋ ਬਹੁਤ ਸੋਹਣੇ ਡਿਜ਼ਾਈਨ ਨੇ। ਤੇ ਪਹਿਲਾਂ ਇਹ ਸੂਟ ਨਾ ਮੈਂ ਅਠਾਰਾਂ ਸੌ ਪੰਜਾਹ ਦੇ ਵਿੱਚ ਵੇਚਿਆ ਹੋਇਆ ਤੇ ਹੁਣ ਤੁਹਾਨੂੰ ਘੱਟ ਰੇਟ 'ਚ ਦੇ ਰਹੀ ਹਾਂ। ਤੁਹਾਡਾ ਦੋ ਸੌ ਰੁਪਏ ਦਾ ਇਹਦਾ ਫਾਇਦਾ ਹੋਏਗਾ ਜੀ, ਸ਼ਿਪਿੰਗ ਵੀ ਤੁਹਾਨੂੰ ਫ੍ਰੀ ਹੋਏਗੀ। ਤੇ ਜੇ ਤੁਸੀਂ ਪੰਜ ਹਜ਼ਾਰ ਜਾਂ ਦਸ ਹਜ਼ਾਰ ਦਾ ਕੱਪੜਾ ਲਓਗੇ ਤੁਹਾਨੂੰ ਗਿਫਟ ਵੀ ਮਿਲੂਗਾ। ਤੇ ਬਹੁਤ ਸੋਹਣਾ ਆਫਰ ਹੈਗਾ ਜੀ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਸੂਟ ਪਸੰਦ ਕਰੋ ਤੇ ਸਕਰੀਨਸ਼ਾਟ ਲਓ ਤੇ ਮੈਨੂੰ ਸੈਂਡ ਕਰੋ, ਆਪਾਂ ਤੁਹਾਨੂੰ ਘਰ ਬੈਠੇ ਹੀ ਸ਼ਾਪਿੰਗ ਕਰਾਵਾਂਗੇ। ਤੇ ਤੁਸੀਂ ਮੈਨੂੰ ਜਦੋਂ ਤੁਹਾਡੀ ਪੇਮੈਂਟ ਆ ਜਾਊਗੀ ਤਾਂ ਤੁਹਾਡਾ ਸੂਟ ਬੁੱਕ ਹੋ ਜਾਊਗਾ ਜੀ। ਦੇਖੋ, ਆ ਵੀ ਬਹੁਤ ਸੋਹਣਾ ਸੂਟ ਹੈਗਾ ਜੀ, ਦੇਖੋ ਬਹੁਤ ਸੋਹਣਾ। ਤੇ ਇਹਦੀ ਬੈਕ ਹੈਗੀ ਹੈ ਜੀ, ਦੇਖੋ। ਤੇ ਸਭ ਤੋਂ ਵੱਡੀ ਗੱਲ, ਇਹਦੇ ਤੇ ਹੈਂਡ ਦਾ ਕੰਮ ਵੀ ਕੀਤਾ ਹੋਇਆ, ਦੇਖੋ ਕਿੰਨਾ ਸੋਹਣਾ ਹੈਂਡ ਦਾ ਕੰਮ ਕੀਤਾ ਹੋਇਆ ਇਹਦੇ ਤੇ। ਤੇ ਇਹਦੀ ਤਿੰਨ ਮੀਟਰ ਇਹਦੀ ਸਲਵਾਰ ਹੋਏਗੀ ਜੀ, ਪੂਰੀ ਤਿੰਨ ਮੀਟਰ ਸਲਵਾਰ ਹੈਗੀ ਜੀ। ਦੇਖੋ, ਤਿੰਨ ਮੀਟਰ ਹੈਗੀ ਇਹਦੀ ਪੂਰੀ ਸਲਵਾਰ, ਐ ਨਹੀਂ ਕਿ ਥੋੜਾ ਬਹੁਤ ਘੱਟ ਹੋਵੇ, ਪੂਰਾ ਤਿੰਨ ਮੀਟਰ ਸਲਵਾਰ ਹੈਗੀ ਹੈ ਇਹਦੀ। ਤੇ ਇਹਦਾ ਦੁਪੱਟਾ ਦਿਖਾਨੀ ਆ ਮੈਂ। ਇਹਦੇ ਵਿੱਚ ਮੇਰੇ ਕੋਲ ਛੇ ਡਿਜ਼ਾਈਨ ਨੇ, ਛੇ ਡਿਜ਼ਾਈਨ, ਛੇ ਸੂਟ ਨੇ, ਛੇ ਡਿਜ਼ਾਈਨ ਨਾ, ਅਲੱਗ-ਅਲੱਗ ਡਿਜ਼ਾਈਨ ਨੇ ਸਾਰੇ। ਆਹ ਦੇਖੋ, ਇਹ ਦੁਪੱਟਾ ਹੈਗਾ ਜੀ, ਬਿਲਕੁਲ ਮੁੱਠੀ 'ਚ ਆਉਣ ਵਾਲਾ ਦੁਪੱਟਾ ਹੈਗਾ। ਦੇਖੋ ਜੀ, ਬਿਲਕੁਲ ਸੌਫਟ ਸੌਫਟ ਹੈਗਾ, ਬਿਲਕੁਲ ਸੌਫਟ ਦੁਪੱਟਾ। ਤੇ ਇਹਦੀ ਲੁੱਕ ਆਏਗੀ ਜੀ ਸੂਟ ਦੀ। ਤੇ ਅਜੇ ਗਰਮੀ ਬਹੁਤ ਹੋ ਰਹੀ ਆ, ਏਸੀ ਬੰਦ ਕਰਕੇ ਨਾ ਵੀਡੀਓ ਬਣਾਉਣੀ ਪੈਂਦੀ ਆ, ਕਿਉਂਕਿ ਖੜਕਾ ਹੁੰਦਾ ਹੈ ਬਹੁਤ ਜ਼ਿਆਦਾ, ਰੌਲਾ ਪੈਂਦਾ। ਤੇ ਫਿਰ ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਕਿ ਸਾਨੂੰ ਆਵਾਜ਼ ਨਹੀਂ ਆਉਂਦੀ, ਤੇ ਇਸ ਕਰਕੇ ਪੱਖਾ ਤੇ ਏਸੀ ਬੰਦ ਕਰਕੇ ਨਾ ਫੇਰ ਵੀਡੀਓ ਬਣਾਉਣੀ ਪੈਂਦੀ ਆ। ਆਹ ਦੇਖੋ ਜੀ, ਇੱਕ ਸੂਟ ਇਹ ਵਾਲਾ ਆਇਆ ਹੈਗਾ ਜੀ ਫਰੋਜ਼ੀ ਕਲਰ ਦਾ, ਤੇ ਇਸ ਤਰ੍ਹਾਂ ਦੀ ਇਹਦੀ ਲੁੱਕ ਆਏਗੀ। ਤੇ ਸੂਟ ਸਾਰੇ ਹੀ ਬਹੁਤ ਸੋਹਣੇ ਨੇ ਜੀ, ਤੇ ਕੁਆਲਿਟੀ ਵਾਈਜ਼ ਵੀ ਬਹੁਤ ਸੋਹਣੇ ਨੇ ਜੀ, ਤੇ ਕਿਤੇ ਖਰਾਬ ਨਹੀਂ ਹੋਣਗੇ, ਬੂਰ ਨਹੀਂ ਆਏਗਾ, ਬਿਲਕੁਲ ਸੌਫਟ ਹੈਗੇ ਜੀ ਪਿਓਰ ਕੋਟਨ ਦੇ ਵਿੱਚ। ਤੇ ਜਿਹੜੀਆਂ ਮੇਰੀਆਂ ਭੈਣਾਂ ਲੈਂਦੀਆਂ ਉਹਨਾਂ ਨੂੰ ਪਤਾ ਹੀ ਹੈਗਾ ਹੈਗਾ ਕਿ ਆਪਣੀ ਕੁਆਲਿਟੀ ਕਿਹੋ ਜਿਹੀ ਹੁੰਦੀ ਆ। ਤੇ ਆਹ ਦੇਖੋ ਜੀ, ਇਹਦੇ ਤੇ ਵੀ ਹੈਂਡ ਦਾ ਕੰਮ ਕੀਤਾ ਹੋਇਆ ਤੇ ਪ੍ਰੋਪਰ ਬਹੁਤ ਸੋਹਣਾ ਸੂਟ ਹੈਗਾ। ਦੇਖੋ ਜੀ, ਆਹ ਦੇਖੋ, ਇਸ ਤਰ੍ਹਾਂ ਬੂਟਾ ਆਏਗਾ ਜੀ ਇਹਦੇ ਤੇ, ਤੇ ਇਸ ਤਰ੍ਹਾਂ ਡਿਜ਼ਾਈਨ ਆਏਗਾ ਇਹਦੇ ਤੇ, ਜਿਵੇਂ ਮੈਂ ਫੋਟੋ 'ਚ ਦਿਖਾਇਆ ਹੋਇਆ ਤੁਹਾਨੂੰ ਉਦਾਂ ਦਾ ਹੀ ਡਿਜ਼ਾਈਨ ਆਏਗਾ। ਤੇ ਇਹਦੀ ਬਾਜੂ ਆਏਗੀ ਤੇ ਇਹਦੀ ਬੈਕ ਆਏਗੀ ਜੀ। ਜਿਹਨਾਂ ਮੇਰੀਆਂ ਭੈਣਾਂ ਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੋਵੇ ਜਾਂ ਤੀਜ ਵਗੈਰਾ ਦਾ ਕੱਪੜਾ ਲੈਣਾ ਹੋਵੇ, ਤੇ ਉਹਨਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਆਫਰ ਹੈਗਾ ਇਹ। ਤੇ ਆਪਾਂ ਪਿਓਰ ਦੇ ਸੂਟਾਂ ਤੇ ਵੀ ਕਾਫੀ ਸੇਲ ਲਾਈ ਹੋਈ ਹੈ ਜੀ ਵੱਡੀ। ਤੇ ਪਿਓਰ ਦੇ ਸੂਟਾਂ ਦੇ ਵਿੱਚ ਨਾ ਤੁਹਾਨੂੰ ਪੰਜ ਪੰਜ ਸੌ ਰੁਪਏ ਦਾ ਫਰਕ ਪਊਗਾ ਜੀ। ਜਿਵੇਂ ਤਿੰਨ ਹਜ਼ਾਰ ਵਾਲਾ ਸੂਟ ਤੁਹਾਨੂੰ ਪੱਚੀ ਸੌ ਦਾ ਪਊਗਾ ਤੇ ਪੈਂਤੀ ਸੌ ਵਾਲਾ ਸੂਟ ਤੁਹਾਨੂੰ ਤਿੰਨ ਹਜ਼ਾਰ ਦਾ ਪਊਗਾ, ਕਿ ਇੰਨਾ ਡਿਸਕਾਊਂਟ ਤੁਹਾਨੂੰ ਮਿਲ ਰਿਹਾ ਹੈ ਜੀ। ਤੇ ਆਹ ਦੇਖੋ ਜੀ, ਆਹ ਦੁਪੱਟਾ ਇਹਦਾ, ਇਹ ਦੁਪੱਟਾ ਵੀ ਬਿਲਕੁਲ ਸੌਫਟ ਮਸਲੀਨ ਹੈਗੀ ਹੈ ਜੀ। ਤੇ ਬਹੁਤ ਸੋਹਣੇ ਡਿਜੀਟਲ ਪ੍ਰਿੰਟ ਦੇ ਸੂਟ ਹੈਗੇ ਨੇ ਜੀ, ਇਹ ਕਿਤੇ ਖਰਾਬ ਨਹੀਂ ਹੋਣਗੇ, ਕਿਤੇ ਕੁਝ ਨਹੀਂ ਹੋਏਗਾ ਸੂਟਾਂ ਨੂੰ, ਤੇ ਕੁਆਲਿਟੀ ਇੱਕ ਨੰਬਰ ਹੋਏਗੀ ਜੀ ਸੂਟਾਂ ਦੀ। ਤੇ ਇੱਕ ਸੂਟ ਇਹ ਵਾਲਾ ਹੈਗਾ ਜੀ, ਇਹਦੀ ਪਿੱਕ ਲੱਭਦੀ ਹਾਂ, ਕਿੱਥੇ ਹੈ ਇਹਦੀ ਪਿੱਕ, ਨਹੀਂ ਹੈਗੀ ਸ਼ਾਇਦ। ਤੇ ਇਹ ਆ ਗਿਆ ਜੀ ਗ੍ਰੇ ਕਲਰ ਦਾ ਸੂਟ।
ਆਹ ਦੇਖੋ ਜੀ, ਇਹ ਗ੍ਰੇ ਕਲਰ ਦਾ ਸੂਟ ਹੈਗਾ ਜੀ, ਇਹਦਾ ਡਿਜ਼ਾਈਨ ਤੇ ਬਹੁਤ ਸੋਹਣਾ ਡਿਜ਼ਾਈਨ ਹੈਗਾ ਇਹਦਾ। ਤੇ ਇਹ ਆਏਗੀ ਜੀ ਬਾਜੂ ਤੇ ਇਹ ਇਹਦਾ ਆਏਗਾ ਜੀ ਗਲਾ, ਦੇਖੋ। ਤੇ ਇਹ ਇਹਦੀ ਆਏਗੀ ਜੀ ਬੈਕ। ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਆ ਦੇਖੋ ਜੀ, ਫਰੰਟ ਤੇ ਇਹਦੇ ਦਾ ਕੰਮ ਵੀ ਦੇਖੋ ਕਿੰਨਾ ਸੋਹਣਾ ਹੈਂਡ ਵਰਕ ਦਾ ਕੰਮ ਹੈਗਾ। ਤੇ ਪਿਓਰ ਕੋਟਨ ਦੀ ਸਲਵਾਰ ਹੈਗੀ ਆ ਜੀ। ਸਲਵਾਰਾਂ ਦਾ ਕੱਪੜੇ ਬਹੁਤ ਵਧੀਆ ਹੈਗੇ ਨੇ ਇਹਦੇ ਤੇ। ਤਿੰਨ ਮੀਟਰ ਸਲਵਾਰਾਂ ਹੋਣਗੀਆਂ ਤੇ ਖੁੱਲੇ ਡੁੱਲੇ ਸੂਟ ਬਣਨਗੇ ਜੀ। ਭਾਵੇਂ ਕੋਈ ਕਿੰਨੀ ਲੰਬੀ ਭੈਣ ਹੋਵੇ, ਭਾਰੀ ਹੋਵੇ, ਹਰ ਇੱਕ ਦਾ ਬਣੇਗਾ ਜੀ ਸੂਟ। ਆਹ ਦੇਖੋ ਜੀ, ਇਹਦਾ ਦੁਪੱਟਾ ਹੈਗਾ ਜੀ ਪਿਓਰ ਮਸਲੀਨ ਦਾ। ਤੇ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਵੀ ਕਰ ਦਿਓ ਤੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੋ ਜਿਹੀ ਵੀਡੀਓ ਲੱਗਦੀ ਹੈ। ਤੇ ਆਹ ਦੇਖੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਆਪਣੇ ਰਿਸ਼ਤੇਦਾਰਾਂ ਵਗੈਰਾ ਨੂੰ, ਜਿਨ੍ਹਾਂ ਨੂੰ ਕੱਪੜਿਆਂ ਦੀ ਲੋੜ ਹੈਗੀ। ਤੁਹਾਨੂੰ ਨਹੀਂ ਲੈਣਾ ਤੇ ਤੁਸੀਂ ਆਪਣੇ ਰਿਸ਼ਤੇਦਾਰਾਂ ਵਗੈਰਾ ਨੂੰ ਸ਼ੇਅਰ ਕਰ ਸਕਦੇ ਹੋ। ਕਿਸੇ ਦਾ ਵਿਆਹ ਹੋਵੇ, ਕਿਸੇ ਨੂੰ ਤੀਜ ਵਗੈਰਾ ਤੇ ਲੈਣਾ ਹੋਵੇ, ਕਰਵਾ ਚੌਥ ਦੇ ਵਾਸਤੇ ਲੈਣਾ ਹੋਵੇ ਤੇ ਉਹਨਾਂ ਨੂੰ ਤੁਸੀਂ ਸ਼ੇਅਰ ਕਰ ਸਕਦੇ ਹੋ। ਤੇ ਤੁਸੀਂ ਆਨਲਾਈਨ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਵੇਖ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਆਨਲਾਈਨ ਵੀ ਮੰਗਵਾ ਸਕਦੇ ਹੋ। ਤੇ ਜੇ ਤੁਸੀਂ ਆਪਣੀ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਸ਼ਾਪ ਤੇ ਵੀ ਆ ਸਕਦੇ ਹੋ ਜੀ। ਆਹ ਦੇਖੋ ਜੀ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ। ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਤੁਸੀਂ ਆ ਕੇ ਸੂਟ ਲੈ ਸਕਦੇ ਹੋ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਆ ਦੇਖੋ ਜੀ, ਤੇ ਇਹਦੀ ਬੈਕ ਹੈਗੀ ਹੈ ਜੀ। ਸੂਟ ਸਾਰੇ ਬਹੁਤ ਸੋਹਣੇ ਨੇ ਜੀ। ਇਹ ਬਲੈਕ ਕਲਰ ਦੇ ਵਿੱਚ ਸੂਟ ਹੈਗਾ ਜੀ। ਤੇ ਇਹਦੀ ਆਏਗੀ ਜੀ ਤਿੰਨ ਮੀਟਰ ਸਲਵਾਰ ਤੇ ਇਹਦਾ ਆਏਗਾ ਜੀ ਦੁਪੱਟਾ। ਬਲੈਕ ਕਲਰ ਦਾ ਦੁਪੱਟਾ ਹੈਗਾ ਜੀ, ਦੇਖੋ ਕਿੰਨਾ ਸੋਹਣਾ ਦੁਪੱਟਾ ਹੈਗਾ ਇਹਦਾ। ਤੇ ਬਿਲਕੁਲ ਸੌਫਟ ਸੂਟ ਹੈਗੇ ਨੇ ਜੀ। ਤੇ ਪੇਮੈਂਟ ਤੁਹਾਨੂੰ ਪਹਿਲਾਂ ਕਰਾਣੀ ਪਊਗੀ ਜੀ। ਆਹ ਦੇਖੋ ਜੀ, ਤੇ ਸੂਟ ਤੁਹਾਨੂੰ ਬਹੁਤ ਸਸਤੇ ਮਿਲਣ ਜਾ ਰਹੇ ਨੇ। ਤੇ ਜਿਨ੍ਹਾਂ ਜਿਨ੍ਹਾਂ ਭੈਣਾਂ ਨੂੰ ਇਸ ਸੇਲ ਦਾ ਫਾਇਦਾ ਉਠਾਉਣਾ ਤੇ ਜਲਦੀ ਜਲਦੀ ਆਪਣੇ ਸਟੋਰ ਤੇ ਆਓ ਤੇ ਆਪਣੇ ਆਪਣੇ ਸੂਟ ਲੈ ਕੇ ਜਾਓ। ਤੇ ਜਿਨ੍ਹਾਂ ਨੂੰ ਆਨਲਾਈਨ ਮੰਗਵਾਉਣਾ ਤੇ ਆਨਲਾਈਨ ਵੀ ਮੰਗਵਾ ਸਕਦੇ ਨੇ ਜੀ। ਧੰਨਵਾਦ।